ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਬੀਜੇਪੀ ਭਜਾਓ, ਪੰਜਾਬ ਬਚਾਓ! ਬੀਜੇਪੀ ਭਜਾਓ, ਬੀਜੇਪੀ ਹਰਾਓ! ਬੀਜੇਪੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਮਜ਼ਦੂਰਾਂ ਦੀ ਕਾਤਲ ਬੀਜੇਪੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਘੱਟ ਗਿਣਤੀਆਂ ਤੇ ਹਮਲੇ ਕਰਨ ਵਾਲੀ ਬੀਜੇਪੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਬੀਜੇਪੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਜੇਪੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਜੇਪੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨਾਂ ਮਜ਼ਦੂਰਾਂ ਦੀ ਕਾਤਲ ਬੀਜੇਪੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨਾਂ ਮਜ਼ਦੂਰਾਂ ਦੀ ਕਾਤਲ ਬੀਜੇਪੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਗਿਣਤੀਆਂ ਤੇ ਹਮਲੇ ਕਰਨ ਵਾਲੀ ਬੀਜੇਪੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਨਹੀਂ ਜੀ, ਤੁਸੀਂ ਸ਼ਾਂਤੀ ਨਾਲ
ਕੋਈ ਨਹੀਂ ਆਉਣਾ ਜੀ, ਕਿਸੇ ਨੇ ਨਹੀਂ ਆਉਣਾ, ਕਦੇ ਨਹੀਂ ਆਉਣਾ। ਸਾਰਾ ਕੁਝ ਟਾਈਮ ਟੱਪ ਜਾਂਦਾ। ਚਲੋ ਅਸੀਂ ਕਿਹੜਾ ਕੋਈ ਗੱਲਬਾਤ ਕਰਨੀ ਹੈ।
ਭਾਈ ਜੀ, ਤੁਹਾਨੂੰ ਰੋਕਿਆ ਗਿਆ ਇੱਥੇ ਪ੍ਰਸ਼ਾਸਨ ਵੱਲੋਂ, ਕੀ ਕਹਿਣਾ ਚਾਹੁੰਦੇ ਹੋ? ਤੁਹਾਨੂੰ ਪ੍ਰਸ਼ਾਸਨ ਵੱਲੋਂ ਰੋਕਿਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਪੰਜਾਬ ਪੁਲਿਸ ਵੱਲੋਂ, ਪੰਜਾਬ ਸਰਕਾਰ ਵੱਲੋਂ ਬੀਜੇਪੀ ਦਾ ਰੱਖ
ਭੈਣੇ ਪਾਸੇ, ਭੈਣੇ ਪਾਸੇ।
ਸਾਡੇ ਨਾਲ ਧੱਕਾ ਕੀਤਾ ਜਾ ਰਿਹਾ। ਉਹ ਬੀਜੇਪੀ ਜੋ ਘੱਟ ਗਿਣਤੀਆਂ ਦੀ ਜਾਂ ਜੋ ਦਿੱਲੀ ਮੋਰਚੇ ਦੌਰਾਨ ਕਿਸਾਨ ਸ਼ਹੀਦ ਕੀਤੇ ਗਏ, ਸਾਰੇ ਵਰਗਾਂ ਦੇ ਭੜਾਂਗਾ ਕਰਕੇ ਬੀਜੇਪੀ ਸਰਕਾਰ ਪੰਜਾਬ ਦੇ ਵਿੱਚ ਪੈਰ ਪਸਾਰਨ ਦੀ ਕੋਸ਼ਿਸ਼ ਕਰ ਰਹੀ ਆ, ਪਰ ਅਸੀਂ ਹਰਗਿਜ਼ ਜਿਹੜਾ ਪੈਰ ਇੱਥੇ ਨਹੀਂ ਪਸਾਰਨ ਦੇਵਾਂਗੇ। ਬੀਜੇਪੀ ਦਾ ਬਾਈਕਾਟ ਕਰਾਂਗੇ, ਭਜਾਵਾਂਗੇ ਵੀ, ਹਰਾਵਾਂਗੇ।
ਹੰਸਰਾਜ ਹੰਸ ਵਾਪਸ ਜਾਓ!
ਵਾਪਸ ਜਾਓ, ਵਾਪਸ ਜਾਓ!
ਬੀਜੇਪੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਬੀਜੇਪੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮਿਹਨਤਕਸ਼ ਲੋਕਾਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਮਿਹਨਤਕਸ਼ ਲੋਕਾਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਬੀਜੇਪੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸੰਵਿਧਾਨ ਰੱਦ ਕਰਕੇ ਮਨੁਸਮ੍ਰਿਤੀ ਲਾਗੂ ਕਰਨ ਵਾਲੀ ਬੀਜੇਪੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਘੱਟ ਗਿਣਤੀਆਂ ਤੇ ਹਮਲੇ ਕਰਨ ਵਾਲੀ ਬੀਜੇਪੀ ਸਰਕਾਰ ਵਾਪਸ ਜਾਓ!
ਵਾਪਸ ਜਾਓ, ਵਾਪਸ ਜਾਓ!
ਬੀਜੇਪੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਿਸਾਨਾਂ ਮਜ਼ਦੂਰਾਂ ਨੌਜਵਾਨਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦੀ ਕਾਤਲ ਬੀਜੇਪੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦੀ ਕਾਤਲ ਬੀਜੇਪੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਜਿਹੜਾ ਉਹ ਖਤਮ ਕਰਾਂਗੇ, ਇੱਕ ਦੇਸ਼ ਹੋਊ, ਇੱਕ ਰਾਸ਼ਟਰ ਹੋਊਗਾ। ਇਸ ਭਾਸ਼ਾ ਤੋਂ ਅਸੀਂ ਪਤਾ ਲਾ ਸਕਦੇ ਹਾਂ ਕਿ ਮੋਦੀ ਸਰਕਾਰ ਹੈ ਜਿਹੜੀ, ਇਹ ਕਿਹੜੇ ਕਾਲੇ ਦੌਰ ਦੇ ਵਿੱਚ ਲਿਆਉਣਾ ਚਾਹੁੰਦੀ ਲੋਕਾਂ ਨੂੰ ਔਰ ਖਾਸ ਕਰਕੇ ਕਿਸਾਨਾਂ ਤੇ ਮਜ਼ਦੂਰਾਂ ਨੂੰ। ਇਸ ਕਰਕੇ ਅਸੀਂ ਜਿੰਨਾ ਵਿਰੋਧ ਕਰ ਸਕਦੇ ਹੈਗੇ ਮੋਦੀ ਸਰਕਾਰ ਦਾ, ਹੰਸ ਰਾਜ ਹੰਸ ਦਾ, ਰਵਨੀਤ ਬਿੱਟੂ ਦਾ ਔਰ ਅੱਜ ਜਿਹੜੀ ਸਮ੍ਰਿਤੀ ਇਰਾਨੀ ਆ ਰਹੀ ਆ, ਉਹਨੂੰ ਕਹਿ ਰਹੇ ਆ ਕਿ ਇੱਥੇ ਆਉਣ ਦਾ ਤੇਰਾ ਕੋਈ ਮਤਲਬ ਨਹੀਂ, ਕਿਉਂਕਿ ਕਿਸਾਨਾਂ ਮਜ਼ਦੂਰਾਂ ਖਿਲਾਫ ਜਿੰਨੇ ਕਾਲੇ ਕਾਨੂੰਨ ਲਿਆਂਦੇ ਹੈਗੇ ਆ, ਉਹਨਾਂ ਖਿਲਾਫ ਆ ਜਿਹੜੇ ਡਟ ਕੇ ਖੜੇ ਹੈਗੇ ਆ ਔਰ ਖੜੇ ਰਹਾਂਗੇ। ਜਿੰਨਾ ਸਮਾਂ ਜ਼ਿੰਦਗੀ ਰਹੀ, ਸੰਘਰਸ਼ ਜਾਰੀ ਰਹੂਗਾ। ਖਾਸ ਕਰਕੇ ਬੀਜੇਪੀ ਦਾ ਜਿਹੜਾ ਏਜੰਡਾ ਪਾੜੋ ਤੇ ਰਾਜ ਕਰੋ ਦੀ ਨੀਤੀ ਦੇ ਖਿਲਾਫ ਕਿਸਾਨ ਮਜ਼ਦੂਰ ਡਟ ਕੇ ਖੜੇ ਰਹਿਣਗੇ।
ਕਿਸਾਨ ਮੋਰਚਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨ ਮੋਰਚਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮਜ਼ਦੂਰਾਂ ਦੀ ਕਾਤਲ ਬੀਜੇਪੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬੇਟੀਆਂ ਤੇ ਹਮਲੇ ਕਰਨ ਵਾਲੀ ਬੀਜੇਪੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੀਜੇਪੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬੀਜੇਪੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਹਮਲੇ ਕਰਨ ਵਾਲੀ ਬੀਜੇਪੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਹੈਲੋ।
ਬੀਜੇਪੀ ਮੁਰਦਾਬਾਦ, ਮੁਰਦਾਬਾਦ।
ਗੱਡੀਆਂ 'ਚ ਪਾ ਲਓ, ਪਾ ਲਓ ਗੱਡੀਆਂ 'ਚ, ਜੇ ਐਂ ਗੰਦ ਪਾਉਣਾ ਫਿਰ ਪਾ ਲਓ ਗੱਡੀ 'ਚ, ਬੱਸ 'ਚ ਪਾਓ ਯਾਰ।
Irani go back!
ਪਰਲੇ ਪਾਸੇ ਹੋਵੋ ਦੋ ਜਣੇ, ਉਧਰ ਹੋਵੋ ਦੋ ਜਣੇ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਜਿੰਦਾਬਾਦ, ਕਿਸਾਨ ਮੋਰਚਾ ਜਿੰਦਾਬਾਦ!
ਬੰਦਿਆਂ ਵਾਂਗੂ ਰਹੋ ਅਸੀਂ।
ਜਿੰਦਾਬਾਦ, ਜਿੰਦਾਬਾਦ! ਬੀਜੇਪੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਜੇਪੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਜੇਪੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਘੱਟ ਗਿਣਤੀਆਂ ਤੇ ਹਮਲੇ ਕਰਨ ਵਾਲੀ ਬੀਜੇਪੀ ਮੁਰਦਾਬਾਦ!
ਅੱਗੇ ਆਓ ਕਾਕੇ, ਅੱਗੇ ਆਓ ਯਾਰ, ਅੱਗੇ ਆਓ।
ਬੀਜੇਪੀ ਮੁਰਦਾਬਾਦ!
ਇੱਥੇ ਲੱਗੋ।
ਮੁਰਦਾਬਾਦ! ਬੀਜੇਪੀ ਮੁਰਦਾਬਾਦ! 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 ਹਮਲੇ ਕਰਨ ਵਾਲੀ ਬੀਜੇਪੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਰਨ ਵਾਲੀ ਪੰਜਾਬ ਪੁਲਿਸ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਲੜਦੇ ਲੋਕ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਬੀਜੇਪੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਮੁਰਦਾਬਾਦ, ਮੁਰਦਾਬਾਦ! ਜਿੰਦਾਬਾਦ, ਜਿੰਦਾਬਾਦ!
ਪਰ ਜਿਹੜੇ ਕਿਸਾਨ ਇਹਨਾਂ ਦਾ ਵਿਰੋਧ ਕਰ ਰਹੇ ਆ, ਇਹ ਉਹਨਾਂ ਨੂੰ ਗ੍ਰਿਫਤਾਰ ਕਰ ਰਹੇ ਆ। ਤਾਂ ਇਹ ਦੇਖੋ, ਸ਼ਰੇਆਮ ਧੱਕਾ। ਜੇ ਇਹਨਾਂ ਦੀ ਸਰਕਾਰ ਬਣਦੀ ਆ ਤਾਂ ਲੋਕਾਂ ਦੇ ਕੀ ਹਾਲਾਤ ਹੋਣਗੇ, ਇਹ ਇਸ ਗੱਲ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਕਿ ਬੀਜੇਪੀ ਸਰਕਾਰ ਕਿੰਨੀ ਘਟੀਆ ਸਰਕਾਰ ਆ।
ਜੋ ਪੰਜਾਬ ਸਰਕਾਰ ਪੰਜਾਬ ਪੁਲਿਸ ਲਾ ਕੇ ਇਹਨਾਂ ਦੀ ਰਾਖੀ ਕਰਵਾ ਰਹੀ ਹੈ, ਅਸੀਂ ਇਹਨਾਂ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ। ਜਿਹੜੇ ਇਹਨਾਂ ਦੇ ਬੀਜੇਪੀ ਵਾਲੇ ਇੱਥੇ ਆਉਂਦੇ, ਅਸੀਂ ਉਹਨਾਂ ਨੂੰ ਕਹਿੰਦੇ ਇੱਥੇ ਤੁਹਾਨੂੰ ਆਉਣ ਦੀ ਕੋਈ ਲੋੜ ਨਹੀਂ, ਕਿਉਂਕਿ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ, ਤੁਸੀਂ ਇੱਥੇ ਆਉਣ ਦਾ ਤੁਹਾਡਾ ਸਵਾਲ ਹੀ ਪੈਦਾ ਨਹੀਂ ਹੁੰਦਾ। ਅਸੀਂ ਫੁੱਲ ਵਿਰੋਧ ਕਰਾਂਗੇ ਤੁਹਾਡਾ।
ਜੀ, ਹਾਂਜੀ। ਦੇਖੋ ਜੀ, ਇਹ ਸਾਡੇ ਨਾਲ ਕਿੰਨਾ ਧੱਕਾ ਹੋ ਰਿਹਾ। ਅਸੀਂ ਇੱਕ ਸਮ੍ਰਿਤੀ ਇਰਾਨੀ ਨੂੰ ਸਵਾਲ ਕਰਨੇ ਸੀ, ਸਾਨੂੰ ਉੱਥੇ ਪ੍ਰਸ਼ਾਸਨ ਦੇ ਜਾਣ ਨਹੀਂ ਜਾ ਰਿਹਾ। ਅਸੀਂ ਬੈਰੀਕੇਡ ਤੋੜੇ ਨਹੀਂ ਕੋਈ ਭਲਵਾਨ ਸੀ, ਸਾਨੂੰ ਉਹਨੇ ਜਿਸ ਤਰ੍ਹਾਂ ਸਾਨੂੰ ਸਵਾਲ ਕਰ ਲੈਂਦੇ, ਸਾਡੀਆਂ ਮੰਗਾਂ ਜਿਹੜੀਆਂ ਉਹਨਾਂ ਨਹੀਂ ਮੰਨੀਆਂ। ਪਹਿਲੀ ਗੱਲ ਤਾਂ ਉਹਨਾਂ ਦਾ ਹੱਕ ਇਹ ਬਣਦਾ, ਜੋ ਸਾਨੂੰ ਉਹਨਾਂ ਨੇ ਹਰਿਆਣਾ ਨਹੀਂ ਟੱਪਣ, ਦਿੱਲੀ ਨਹੀਂ ਜਾਂਦਾ, ਇੱਥੇ ਲੈਣ ਕੀ ਆਉਂਦੇ ਆ? ਬਾਕੀ ਭਗਵੰਤ ਮਾਨ ਸਰਕਾਰ ਤੇ ਇਹ ਸਾਰੇ ਰਲੇ ਹੋਏ ਆ, ਆਹ ਪ੍ਰਸ਼ਾਸਨ ਨਾਲ ਧੱਕਾ ਕਰ ਰਿਹਾ। ਤੇ ਵੇਖੋ, ਬਹੁਤ ਧੱਕਾ ਸਾਡੇ ਨਾਲ ਹੋ ਰਿਹਾ। ਸਾਡੀਆਂ ਬੀਬੀਆਂ, ਸਣੇ ਬੀਬੀਆਂ ਨੂੰ ਸਾਨੂੰ ਬੱਸ ਦੇ ਵਿੱਚ ਬਹਾਲਿਆ ਪ੍ਰਸ਼ਾਸਨ ਨੇ, ਪਤਾ ਨਹੀਂ ਕਿੱਥੇ ਲੈ ਕੇ ਜਾਣਗੇ।